ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਦੇਖੋ, ਅੱਜ 23 ਜਨਵਰੀ 2026 ਦਿਨ ਸ਼ੁੱਕਰਵਾਰ ਦਾ ਆ ਤੇ ਤਿਥੀ ਅੱਜ ਹੈ ਪੰਚਮੀ ਤਿਥੀ, ਚਾਨਣ ਪੱਖ ਦੀ ਪੰਚਮੀ ਤਿਥੀ ਯਾਨੀ ਬਸੰਤ ਪੰਚਮੀ ਹੈ। ਤਾਂ ਪਹਿਲੀ ਗੱਲ, ਬਸੰਤ ਪੰਚਮੀ ਤੇ ਆਪ ਸਭ ਨੂੰ ਬਹੁਤ ਸਾਰੀਆਂ ਮੁਬਾਰਕਾਂ। ਇਹ ਜੋ ਚਾਨਣ ਹੈ, ਇਹ ਜੋ ਬਸੰਤ ਰੁੱਤ ਹੈ, ਇਹ ਤੁਹਾਡੀ ਜ਼ਿੰਦਗੀ ਦੇ ਵਿੱਚ ਰੰਗ ਭਰ ਦੇਵੇ। ਚੱਲ ਉਮੀਦ ਨਾਲ ਦੁਨੀਆ ਚੱਲਦੀ ਹੈ, ਪਰ ਅਸੀਂ ਵਿਸ਼ਵਾਸ ਨਾਲ ਚੱਲਣਾ ਆ। ਉਮੀਦ ਦੇ ਨਾਲ ਨਾਲ ਜੇ ਵਿਸ਼ਵਾਸ ਹੋਵੇ ਨਾ, ਤਾਂ ਸਮਝੋ ਸੋਨੇ ਤੇ ਸੁਹਾਗੇ ਵਰਗੀ ਗੱਲ ਹੋ ਜਾਂਦੀ ਹੈ। ਵਿਸ਼ਵਾਸ ਕਿਹਦੇ ਤੇ? ਸਭ ਤੋਂ ਪਹਿਲਾਂ ਵਿਸ਼ਵਾਸ ਆਪਣੇ ਆਪ ਤੇ ਕਰਨਾ ਚਾਹੀਦਾ ਆ। ਕਹਿੰਦੇ ਆ ਕਿ ਬਸੰਤ ਪੰਚਮੀ ਤੇ ਪੀਲੇ ਚੌਲ ਬਣਾਉਣੇ ਚਾਹੀਦੇ ਆ। ਇਹ ਪ੍ਰੋਗਰਾਮ ਦੇ ਅਖੀਰ 'ਚ ਮੈਂ ਤੁਹਾਨੂੰ ਜ਼ਰੂਰ ਦੱਸੂੰਗੀ ਬਸੰਤ ਪੰਚਮੀ ਤੇ ਖਾਸ ਤੁਸੀਂ ਕੀ ਕਰ ਸਕਦੇ ਹੋ। ਪਰ ਨਾਲ ਸਭ ਤੋਂ ਜ਼ਰੂਰੀ ਜੋ ਕੰਮ ਤੁਸੀਂ ਕਰਨਾ ਆ, ਉਹ ਇਹ ਆ ਕਿ ਆਪਣੀ ਜ਼ਿੰਦਗੀ 'ਚ ਨਵੇਂ ਰੰਗ ਭਰਨ ਲਈ ਆਪਣੇ ਆਪ ਨੂੰ ਬਹੁਤ ਹੀ ਜ਼ਿਆਦਾ ਕੌਨਫੀਡੈਂਸ 'ਚ ਰੱਖਣਾ ਆ। ਠੀਕ, ਜਦੋਂ ਕੋਈ ਤੁਹਾਡੀ ਪ੍ਰਸ਼ੰਸਾ ਕਰਦਾ ਆ, ਜਦੋਂ ਕੋਈ ਤੁਹਾਡੀ ਨਿੰਦਾ ਕਰਦਾ ਆ, ਤਾਂ ਬੜਾ ਹੀ ਅਸਰ ਹੁੰਦਾ। ਲੈ ਪ੍ਰਸ਼ੰਸਾ ਕੋਈ ਇੱਕ ਵਾਰ ਕਹਿ ਤਾਂ ਦਵੇ, ਬੰਦੇ ਦੇ ਚਿਹਰੇ ਤੇ ਸਮਾਈਲ ਜਾਂਦੀ ਨਹੀਂ ਤੇ ਅਸੀਂ ਫੁੱਲੇ ਨਹੀਂ ਸਮਾਉਂਦੇ ਤੇ ਬਸ ਕਿੱਦਾਂ ਤੁਰ ਰਹੇ ਹਾਂ, ਆਪਣੀ ਤੋਰ ਤੇ ਹੀ ਮਾਣ ਜਿਹਾ ਹੋ ਜਾਂਦਾ ਕਿ ਕਿਸੇ ਨੇ ਚਾਹੇ ਸੂਟ ਦੀ ਤਾਰੀਫ ਕਰਤੀ, ਚਾਹੇ ਚਿਹਰੇ ਦੀ ਤਾਰੀਫ ਕਰਤੀ, ਚਾਹੇ ਗਲੋ ਦੀ ਤਾਰੀਫ ਕਰਤੀ। ਅਸੀਂ ਆਦੀ ਹੋ ਚੁੱਕੇ ਹਾਂ ਦੂਜਿਆਂ ਤੋਂ ਤਾਰੀਫਾਂ ਲੈਣ ਦੇ, ਅਸੀਂ ਆਦੀ ਹੋ ਚੁੱਕੇ ਹਾਂ ਦੂਜੇ ਦੀ ਗੱਲ ਦਾ ਆਪਣੇ ਤੇ ਪ੍ਰਭਾਵ ਲੈਣ ਦਾ। ਤੁਸੀਂ ਬਹੁਤ ਖੂਬਸੂਰਤ ਹੋ, ਇਹ ਆਈਨਾ ਤੁਹਾਨੂੰ ਰੋਜ਼ ਦੱਸਦਾ ਆ। ਤੁਸੀਂ ਬਹੁਤ ਖੂਬਸੂਰਤ ਹੋ, ਇਹ ਕੁਦਰਤ ਨੇ ਬਣਾਇਆ ਹੋਇਆ ਤੁਹਾਡੇ ਤੇ ਵਿਸ਼ਵਾਸ ਦੱਸਦਾ ਆ, ਕਿਉਂਕਿ ਉਹ ਕਦੇ ਵੀ ਮਾੜੀ ਚੀਜ਼ ਬਣਾਉਂਦਾ ਹੀ ਨਹੀਂ। ਜੇ ਕਿਸੇ ਤਰ੍ਹਾਂ ਨਾਲ ਉਹਨੇ ਕੋਈ ਦੁਨੀਆਦਾਰੀ ਮੁਤਾਬਕ, ਜੋ ਦੁਨੀਆ ਪਸੰਦ ਕਰਦੀ ਆ ਉਸ ਮੁਤਾਬਕ ਤੁਹਾਨੂੰ ਨਹੀਂ ਬਣਾਇਆ, ਤਾਂ ਤੁਸੀਂ ਦੁਨੀਆ ਤੁਹਾਨੂੰ ਪਸੰਦ ਕਰੇ ਇਸ ਲਈ ਥੋੜਾ ਦੁਨੀਆ 'ਚ ਆਏ ਆ। ਕੀ ਫਰਕ ਪੈਂਦਾ ਕਿ ਕੋਈ ਸਾਨੂੰ ਕੀ ਕਹਿੰਦਾ? ਫਰਕ ਤਾਂ ਇਹ ਪੈਂਦਾ ਕਿ ਅਸੀਂ ਆਪਣੇ ਆਪ ਨੂੰ ਕਿੱਥੇ ਰੱਖਦੇ ਹਾਂ। ਬਹੁਤ ਲੋਕ ਇਸੇ ਕਰਕੇ ਹੀ ਕਈ ਵਾਰ ਬਹੁਤੀਆਂ ਚੀਜ਼ਾਂ 'ਚ ਵਿਚਰਦੇ ਨਹੀਂ ਕਿ ਕੋਈ ਸਾਨੂੰ ਦੇਖ ਕੇ ਕੀ ਕਹੇਗਾ, ਕੋਈ ਸਾਡੇ ਕੱਪੜਿਆਂ ਬਾਰੇ ਕੀ ਕਹੇਗਾ, ਕੋਈ ਸਾਡੇ ਚਿਹਰੇ ਬਾਰੇ ਕੀ ਕਹੇਗਾ, ਕੋਈ ਸਾਡੀ ਹਾਈਟ ਬਾਰੇ ਕੀ ਕਹੇਗਾ। ਤੇ ਕੀ ਫਰਕ ਪੈਂਦਾ ਹੈ ਦੱਸੋ ਤੁਸੀਂ? ਜਦ ਰੁੱਤਾਂ ਨੂੰ ਫਰਕ ਨਹੀਂ ਪੈਂਦਾ, ਜਦ ਮੌਸਮ ਨੂੰ ਫਰਕ ਨਹੀਂ ਪੈਂਦਾ, ਜਦ ਕਿਸੇ ਨੂੰ ਫਰਕ ਕੋਈ ਨਾ, ਕੋਈ ਵੀ ਜਾਨਵਰ ਹੈ, ਮੇਰੇ ਹਿਸਾਬ ਦੇ ਨਾਲ ਕਿਸੇ ਜਾਨਵਰ ਨੂੰ, ਇਨਸਾਨ ਵੀ ਜਾਨਵਰ ਹੀ ਹੈ, ਹਾਂ, ਸਾਰੇ ਚੀਜ਼ਾਂ ਦੇ ਵਿੱਚ ਇੱਕ ਜੀਵ ਜੰਤੂ ਹੀ ਹੈ, ਇਹ ਵੀ ਜੀਵ ਹੀ ਹੈ ਧਰਤੀ ਤੇ ਜੋ ਆਪਣੀ ਜ਼ਿੰਦਗੀ ਜਿਉ ਰਿਹਾ। ਮੇਰੇ ਹਿਸਾਬ ਨਾਲ ਕਿਸੇ ਵੀ ਜੀਵ ਨੂੰ ਇਸ ਚੀਜ਼ 'ਚ ਫਰਕ ਨਹੀਂ ਪੈਂਦਾ ਕਿ ਬਾਈ ਮੈਂ ਹਾਥੀ ਕਿਉਂ ਨਹੀਂ ਬਣਿਆ, ਹਨਾ, ਕਿ ਬਾਈ ਮੈਂ ਸ਼ੇਰ ਕਿਉਂ ਨਹੀਂ ਬਣਿਆ। ਕੋਈ ਪੰਛੀ ਸੋਚੇ ਲੈ ਮੈਂ ਤੋਤਾ ਬਣ ਗਿਆ, ਮੈਂ ਮੋਰ ਕਿਉਂ ਨਹੀਂ ਬਣਿਆ। ਪਰ ਇਨਸਾਨ ਨੂੰ ਇਹ ਜ਼ਰੂਰ ਆ ਕਿ ਮੈਂ ਇੱਥੇ ਪੈਦਾ ਕਿਉਂ ਨਹੀਂ ਹੋਇਆ, ਮੈਂ ਬਾਹਰ USA ਦੇ ਵਿੱਚ ਜਨਮ ਕਿਉਂ ਨਹੀਂ ਲਿਆ। ਅੱਧੇ ਲੋਕਾਂ ਨੂੰ ਇਹੀ ਹੁੰਦਾ ਆ ਕਿ ਅਸੀਂ ਇੱਥੇ ਪੈਦਾ ਕਿਉਂ ਹੋਏ ਆ। ਸਭ ਤੋਂ ਵੱਡੀ ਗੱਲ ਅਨਸੈਟਿਸਫੈਕਸ਼ਨ, ਜੋ ਚੀਜ਼ ਨਹੀਂ ਹੋ ਵੀ ਸਕਦੀ ਨਾ, ਜਿਹੜੀ ਹੋ ਹੀ ਨਹੀਂ ਸਕਦੀ ਹੁੰਦੀ, ਉਹਦੇ ਬਾਰੇ ਹੀ ਆਪਣੇ ਆਪ ਨੂੰ ਉਲਝਾਈ ਰੱਖਣਾ। ਸੱਚ ਜਾਣੋ, ਸੱਚ ਜਾਣੋ, ਬੜੀ ਛੋਟੀ ਜਿਹੀ ਜ਼ਿੰਦਗੀ ਆ ਤੇ ਇਹਨੂੰ ਤੁਸੀਂ ਐਵੇਂ ਹੀ ਵਾਧੂ ਜੇ ਉਲਝੇਵਿਆਂ 'ਚ ਉਲਝਾਇਆ ਪਿਆ ਆ।
ਹੈ ਨਾ? ਸਭ ਤੋਂ ਵੱਡਾ ਸੱਚ ਜੋ ਹੈ, ਸਭ ਤੋਂ ਵੱਡਾ ਸੱਚ ਹੈ, ਉਹ ਇਹ ਹੈ ਕਿ ਆਪਣੇ ਆਪ ਨੂੰ ਇਸ ਚੀਜ਼ ਲਈ ਤਿਆਰ ਰੱਖਣਾ ਕਿ ਜੋ ਹੈ ਉਹ ਬਹੁਤ ਵਧੀਆ ਆ। ਮੈਂ ਤੁਹਾਨੂੰ ਇੱਕ ਗੱਲ ਦੱਸਦੀ ਆ, ਡਰ ਦਾ ਫਾਇਦਾ ਦੁਨੀਆ ਲੈਂਦੀ ਆ, ਇਹ 100% ਸਹੀ ਆ, ਤੇ ਡਰ ਦੇ ਨਾਂ ਤੇ ਹੀ ਅਸੀਂ ਉਹਨੂੰ ਫੜੀ ਬੈਠੇ ਆ। ਉਹਨੂੰ ਫੜਨ ਦੀ ਜ਼ਰੂਰਤ ਨਹੀਂ ਹੈ, ਉਹ ਤੇ ਸਾਡੇ ਅੰਦਰ ਵਸਦਾ ਹੈ। ਕੀ ਜ਼ਰੂਰਤ ਹੈ ਉਹਨੂੰ ਕਿਸੇ ਤਰ੍ਹਾਂ ਦਾ ਦੱਸਣ ਦੀ ਕਿ ਬਾਈ ਤੂੰ ਮਹਾਨ ਹੈ? ਉਹ ਮਹਾਨ ਹੀ ਹੈ, ਉਹ ਬਿਲਕੁਲ ਤੁਹਾਡੇ ਅੰਦਰ ਹੈ। ਇਹ ਜੋ ਅਸੀਂ ਕਰ ਰਹੇ ਹਾਂ, ਇਹ ਸਿਰਫ ਕਰਮ ਕਾਂਡ ਨੇ। ਤੇ ਨਾਲ ਹੀ ਮੈਂ ਤੁਹਾਨੂੰ ਇੱਕ ਗੱਲ ਹੋਰ ਜ਼ਰੂਰ, ਇੱਕ ਛੋਟੀ ਜਿਹੀ ਕਹਾਣੀ ਸੁਣਾਨੀ ਆ, ਫਿਰ ਦੱਸਾਂਗੇ ਕਿ ਬਸੰਤ ਪੰਚਮੀ ਤੇ ਸਾਰੀ ਰਾਸ਼ੀਆਂ ਵਾਲੇ ਨੂੰ ਕੀ ਕਰਨਾ ਚਾਹੀਦਾ। ਇੱਕ ਬੜੀ ਛੋਟੀ ਜਿਹੀ ਕਹਾਣੀ ਹੈ। ਇੱਕ ਵਾਰ ਨਾ ਦੋ ਉੱਲੂ ਸੀ ਕਹਿੰਦੇ, ਤਿੱਬਤੀ, ਸ਼ਾਇਦ ਤਿੱਬਤੀ ਕਹਾਣੀ ਹੈ, ਮੈਂ ਵੀ ਕਿਤੋਂ ਪੜ੍ਹੀ ਸੀ। ਦੋ ਉੱਲੂ ਸੀ ਤੇ ਇੱਕ ਨੇ ਚੂਹਾ ਫੜਿਆ ਤੇ ਇੱਕ ਨੇ ਸੱਪ ਫੜ ਲਿਆ। ਹੁਣ ਅਗਲੇ ਦਾ ਖਾਣਾ ਬਈ, ਅਗਲੇ ਦਾ ਖਾਣਾ, ਹੈ ਨਾ? ਇੱਕ ਨੇ ਚੂਹਾ ਫੜ ਲਿਆ ਤੇ ਦੂਜੇ ਨੇ ਸੱਪ ਫੜ ਕੇ ਆ ਕੇ ਦਰਖਤ ਦੀ ਟਾਹਣੀ ਤੇ ਬੈਠ ਗਏ। ਹੁਣ ਦੋਨੋਂ ਹੀ ਦਰਖਤ ਦੀ ਟਾਹਣੀ ਤੇ ਬੈਠੇ ਆ ਤੇ ਸੱਪ ਨੇ ਨਾ ਜਦੋਂ ਚੂਹੇ ਵੱਲ ਵੇਖਿਆ ਤਾਂ ਉਹਦੇ ਮੂੰਹ 'ਚ ਪਾਣੀ ਆ ਗਿਆ। ਉਹ ਕਹਿੰਦਾ, ਵਾਹ ਚੂਹਾ! ਤੇ ਤੁਸੀਂ ਇਹ ਦੇਖੋ, ਆਪ ਭੁੱਲ ਗਿਆ ਕਿ ਮੈਂ ਮੌਤ ਦੇ ਮੂੰਹ 'ਚ ਆ, ਉੱਲੂ ਨੇ ਉਹਨੂੰ ਖਾ ਜਾਣਾ, ਉਹਨੂੰ ਪਤਾ ਆ ਕਿ ਮੈਨੂੰ ਇਹਨੇ ਹੁਣ ਖਾ ਜਾਣਾ, ਮੈਂ ਇਹਦੀ ਖੁਰਾਕ ਆ, ਹੈ ਨਾ? ਤਾਂ ਉਹਦਾ ਫਿਰ ਵੀ ਦੇਖੋ, ਚੂਹੇ ਨੂੰ ਦੇਖ ਕੇ ਮੂੰਹ 'ਚੋਂ ਪਾਣੀ ਆ ਗਿਆ। ਔਰ ਉਧਰ ਚੂਹਾ ਆ, ਜਦੋਂ ਉਹ ਦੂਜੇ ਉੱਲੂ ਦੇ ਮੂੰਹ 'ਚ ਜਿਹੜਾ ਚੂਹਾ ਫੜਿਆ ਹੋਇਆ, ਉਹਦਾ ਧਿਆਨ ਜੋ ਪੰਜਿਆਂ 'ਚ ਉਹਨੇ ਫੜਿਆ ਜਾਂ ਮੂੰਹ 'ਚ ਫੜਿਆ ਕਿੱਦਾਂ ਵੀ ਹੈ, ਤਾਂ ਉਹਨੇ ਜਦੋਂ ਸੱਪ ਵੱਲ ਦੇਖਿਆ ਤਾਂ ਉਹ ਡਰ ਗਿਆ, ਉਹ ਭੈਭੀਤ ਕਿ ਹਾਏ ਹਾਏ ਸੱਪ ਵੀ, ਕਿਉਂਕਿ ਉਹਨੂੰ ਪਤਾ ਹੈ ਵੀ ਇਹ ਮੈਨੂੰ ਖਾ ਸਕਦਾ ਹੈ। ਹੁਣ ਦੇਖੋ ਡਰ, ਇਹ ਡਰ ਨਹੀਂ ਹੈ ਉਹਨਾਂ ਨੂੰ ਕਿ ਅਸੀਂ ਮੌਤ ਦੇ ਮੂੰਹ ਵਿੱਚ ਦੋਨੋਂ ਬੈਠੇ ਹਾਂ, ਪਰ ਇੱਕ ਭੈ ਜੋ ਹੈ, ਇੱਕ ਜਿਹੜੀ ਸਾਡੀ ਚਾਹਤ ਹੈ ਨਾ, ਸਾਡੀ ਚਾਹਤ, ਸਾਡਾ ਸਵਾਦ, ਉਹ ਸਾਨੂੰ ਮੌਤ ਤੋਂ ਉੱਤੇ ਲੱਗਦਾ ਹੈ। ਇਹਦੇ ਵਿੱਚ ਅਸੀਂ ਲਿਪਟੇ ਪਏ ਹਾਂ ਸਾਰੇ। ਜਿੱਦਾਂ ਕਿ ਸੱਪ ਨੂੰ ਆਪਣੀ ਮੌਤ ਬਹੁਤ ਨੇੜੇ ਨਾ ਦਿਖ ਕੇ ਚੂਹੇ ਦਾ ਸਵਾਦ ਆ ਰਿਹਾ ਕਿ ਵਾਹ, ਮੈਂ ਇਹਨੂੰ ਖਾ ਸਕਦਾ, ਇਹ ਚੂਹਾ ਮੇਰੇ ਸਾਹਮਣੇ ਹੈ, ਇਹ ਨਹੀਂ ਪਤਾ ਕਿ ਮੈਂ ਮੌਤ ਦੇ ਮੂੰਹ 'ਚ ਆ, ਕਿ ਮੈਨੂੰ ਵੀ ਫੜਿਆ ਹੋਇਆ। ਉਧਰ ਚੂਹੇ ਨੂੰ ਇਹ ਪਤਾ ਆ ਕਿ ਮੈਂ ਮੌਤ ਦੇ ਮੂੰਹ 'ਚ ਆ, ਮੈਂ ਮਰ ਜਾਣਾ, ਫਿਰ ਵੀ ਉਹਨੂੰ ਇੱਕ ਭੈ ਹੋ ਗਿਆ ਉਹਦਾ ਡਰ ਕਿ ਹਾਏ ਸੱਪ, ਬਈ ਸੱਪ ਕੀ ਕਰ ਲੂੰ, ਮੈਨੂੰ ਤਾਂ ਇਹਨੇ ਵੀ ਖਾ ਜਾਣਾ, ਮੈਨੂੰ ਤਾਂ ਉਹਨੇ ਵੀ ਖਾ ਜਾਣਾ। ਇਸੇ ਤਰ੍ਹਾਂ ਇਨਸਾਨ ਜਦ ਪਤਾ ਆ ਵੀ ਜੀਵਨ ਦਾ ਅੰਤ ਹੋਣਾ ਆ, ਤਾਂ ਫਿਰ ਡਰ ਕਾਹਦਾ ਆ? ਡਰ ਕਾਹਦਾ ਆ? ਆਉਣ ਵਾਲੇ ਕੱਲ੍ਹ ਦਾ ਡਰ ਹਰ ਇਨਸਾਨ ਦੇ ਮਨ 'ਚ ਪਤਾ ਹੀ ਨਹੀਂ ਕਿਹਨੇ ਪਾਇਆ ਹੈ, ਮੈਨੂੰ ਇਹ ਗੱਲ ਸਮਝ ਨਹੀਂ ਆਉਂਦੀ। ਬਈ ਜਿਹੜੀ ਚੀਜ਼ ਦੇਖੀ ਨਹੀਂ, ਉਹਦਾ ਡਰਨਾ ਹੀ ਕਿਉਂ? ਜਿਹੜਾ ਡਰ ਹੈ ਉਹ ਇਹ ਹੈ ਕਿ ਜ਼ਿੰਦਗੀ ਨੇ ਖਤਮ ਹੋ ਜਾਣਾ, ਇਹ ਸੱਚਾਈ ਆ, ਇਹਨੂੰ ਜਿਉ ਲਓ, ਇਹਨੂੰ ਜਿਉ ਲਓ ਇਹ ਤੋਂ ਪਹਿਲਾਂ ਕਿ ਕੋਈ ਸਾਨੂੰ ਆਪਣੇ ਮੂੰਹ 'ਚ ਪਾ ਲਵੇ। ਇਹ ਭੈ, ਇਹ ਸਵਾਦ ਜੋ ਨੇ, ਇਹ ਜ਼ਿੰਦਗੀ 'ਚ ਜਿਉਂਦਿਆਂ ਜੀਆਂ ਦੇ ਹੋਣੇ ਆ। ਮਰ ਤੇ ਇੱਕ ਦਿਨ ਜਾਣਾ ਹੀ ਆ, ਕਿਉਂਕਿ ਅਸੀਂ ਉਸ ਤਰ੍ਹਾਂ ਮੌਤ ਦੇ ਪਿੰਜਰੇ ਦੇ ਵਿੱਚ ਹੀ ਤੁਰ ਰਹੇ ਹਾਂ। ਕਿਉਂਕਿ ਮੌਤ ਅਟੱਲ ਸੱਚਾਈ ਹੈ, ਇਹਦਾ ਕੋਈ ਡਰ ਭੈ ਇਨਸਾਨ ਨੂੰ ਹੋਣਾ ਨਹੀਂ ਚਾਹੀਦਾ। ਪਰ ਗੱਲ ਕੀ ਆ, ਅਸੀਂ ਇਸੇ ਡਰ ਦੇ ਮਾਰੇ ਪਤਾ ਨਹੀਂ ਕੀ ਕੁਝ ਕਰਦੇ ਹਾਂ।
ਪਤਾ ਨਹੀਂ ਕੀ ਕੁਝ ਕਰਦੇ ਆ। ਤੇ ਬਸ ਉਹੀ ਡਰ ਜੋ ਹੈ, ਇਹ ਸਾਨੂੰ ਬਹੁਤੇ ਲੋਕ ਇਹਦਾ ਫਾਇਦਾ ਵੀ ਲੈਂਦੇ ਆ। ਜਿਹੜੇ ਫਾਇਦਾ ਲੈ ਰਹੇ ਨੇ ਨਾ, ਉਹਨਾਂ ਨੂੰ ਵੀ ਪਤਾ ਆ ਕਿ ਉਹਨਾਂ ਨੇ ਵੀ ਇੱਕ ਦਿਨ ਤੁਰ ਜਾਣਾ ਵਾ। ਜਿਹੜੇ ਕਹਿ ਰਹੇ ਆ ਨਾ ਕਿ ਐ ਜੀ, ਆ ਜੀ, ਉਹ ਜੀ, ਪਤਾ ਉਹਨਾਂ ਨੂੰ ਵੀ ਕੱਖ ਨਹੀਂ ਕਿ ਕੱਲ੍ਹ ਨੂੰ ਹੋਣਾ ਕੀ ਆ। ਪਰ ਨਹੀਂ, ਗੱਲਾਂ ਬਾਤਾਂ ਰਾਹੀਂ ਦੂਜੇ ਨੂੰ ਐਵੇਂ ਹੀ ਡਰਾਈ ਜਾਣਾ ਕਿੱਧਰ ਦੀ ਸਮਝਦਾਰੀ ਆ? ਜੋ ਹੋਊ ਦੇਖੀ ਜਾਊ, ਬਸ ਅੱਜ ਨੂੰ ਇੰਜੋਏ ਕਰੋ। ਤਿਥੀਆਂ, ਰੀਤੀ ਰਿਵਾਜ, ਆਪਣਾ ਪਰਿਵਾਰ ਤੁਹਾਡੀਆਂ ਜੜ੍ਹਾਂ ਨੇ ਤੇ ਇਹਨਾਂ ਦੇ ਨਾਲ ਹਰ ਸਮੇਂ, ਹਰ ਸਮੇਂ ਨੂੰ ਆਪਣਾ ਖੁੱਲ੍ਹ ਕੇ ਜਿਓ। ਜਿੰਨੀ ਕੁ ਚਾਦਰ ਕੁਦਰਤ ਨੇ ਦਿੱਤੀ ਆ, ਖੁੱਲ੍ਹ ਕੇ ਪੈਰ ਪਸਾਰੋ, ਐਵੇਂ ਸੁੰਗੜਨ ਦੀ ਜ਼ਰੂਰਤ ਨਹੀਂ। ਜ਼ਿੰਦਗੀ ਹੀ ਸੁੰਗੜਦੀ ਜਾਂਦੀ ਹੈ ਜਦੋਂ ਅਸੀਂ ਚਾਦਰ ਨੂੰ ਸੁੰਗੜਦੇ ਜਾਂਦੇ ਹਾਂ, ਕਿਉਂਕਿ ਜਿੰਨੀ ਚਾਦਰ ਸੁੰਗੜੇਗੀ ਓਨੇ ਹੀ ਅਸੀਂ ਇਕੱਠੇ ਹੁੰਦੇ ਜਾਵਾਂਗੇ ਤੇ ਇਕੱਠਾ ਹੋਇਆ ਇਨਸਾਨ ਪਰ ਕਦੇ ਵੀ ਖੁੱਲ੍ਹ ਕੇ ਜਿਉ ਨਹੀਂ ਪਾਉਂਦਾ। ਮਨ ਨੂੰ ਮਾਰ ਲਿਆ, ਦਿਮਾਗ ਨੂੰ ਮਾਰ ਲਿਆ, ਲੋਕਾਂ ਅਨੁਸਾਰ ਆਪਣੀਆਂ ਚੀਜ਼ਾਂ ਨੂੰ ਮਾਰ ਲਿਆ, ਆਪਣੀਆਂ ਉਹ ਨਹੀਂ ਕਰਨਾ, ਆਹ ਨਹੀਂ ਕਰਨਾ, ਉਹਦੀਆਂ ਨਜ਼ਰਾਂ ਲੱਗ ਗਈਆਂ, ਛੱਡ ਪਰੇ। ਇਹ ਕੀ, ਕੋਈ ਮੇਰੇ ਕੋਲ ਆਇਆ, ਮੈਂ ਉਹਨਾਂ ਨੂੰ ਕਿਹਾ ਜੀ ਤੁਸੀਂ ਘਰ ਬਣਾ ਲਿਆ? ਹਾਂਜੀ ਜੀ ਬਣ ਗਿਆ। ਮੈਂ ਕਿਹਾ ਜੀ ਹੁਣ ਤੁਸੀਂ ਗੱਡੀ ਲੈਣੀ? ਨਾ ਜੀ ਰਹਿਣ ਦਿਓ, ਅਸੀਂ ਤਾਂ ਅੱਗੇ ਹੀ ਔਖੇ ਹੋ ਗਏ। ਮੈਂ ਕਿਹਾ ਕੀ ਹੋ ਗਿਆ? ਉਹ ਬਸ ਜੀ ਘਰ ਬਣਾਇਆ, ਲੋਕਾਂ ਦੀਆਂ ਨਜ਼ਰਾਂ ਲੱਗੀਆਂ ਨੇ, ਜੇ ਗੱਡੀ ਲਿਆਂਦੀ ਤਾਂ ਪਤਾ ਨਹੀਂ ਸਾਡਾ ਕੀ ਹੋ ਜੂ। ਮੈਂ ਸ਼ਾਬਾਸ਼ ਤੁਹਾਡੇ, ਹੁਣ ਗੱਡੀ ਨਹੀਂ ਲਿਆਉਣੀ ਕਿ ਲੋਕ ਕਹਿਣਗੇ ਤੇ ਨਜ਼ਰਾਂ ਲਾ ਦੇਣਗੇ। ਉਹ ਬਾਈ ਹੱਦ ਹੀ ਹੋ ਗਈ। ਮੈਂ ਕਿਹਾ ਤੇ ਮੈਂ ਤਾਂ ਤੁਹਾਨੂੰ, ਤੁਸੀਂ ਸੋਚੋ ਅਗਰ ਤੁਹਾਡੀ ਗੁੰਜਾਇਸ਼ ਹੈ ਤਾਂ ਤੁਸੀਂ ਕਿਉਂ ਨਹੀਂ ਲੈਣੀ? ਤੁਹਾਨੂੰ ਜ਼ਰੂਰਤ ਹੈ ਤਾਂ ਤੁਸੀਂ ਉਹ ਚੀਜ਼ ਕਿਉਂ ਨਹੀਂ ਖਾਣੀ? ਕਿ ਲੋਕ ਕਹਿਣਗੇ ਆਹ ਖਾਂਦਾ ਤੇ ਲੋਕ ਕਹਿੰਦੇ ਆਹ ਪਾਉਂਦਾ ਤੇ ਲੋਕ ਕਹਿੰਦੇ ਆਹ ਕਰਦਾ। ਬਈ ਤੁਸੀਂ ਕੀ ਕਹਿੰਦੇ ਹੋ ਇਹ ਸੋਚੋ, ਲੋਕ ਕੀ ਕਹਿੰਦੇ ਆ, ਤੁਸੀਂ ਕਿਉਂ ਕਹਿੰਦੇ ਹੋ? ਜੋ ਲੋਕ ਕਹਿੰਦੇ ਆ ਉਹਨਾਂ ਨੂੰ ਕਹਿਣ ਦਿਓ, ਉਹਨਾਂ ਦਾ ਕੰਮ ਹੈ, ਪਰ ਤੁਸੀਂ ਕੀ ਕਹਿੰਦੇ ਹੋ ਇਹ ਤਾਂ ਸੋਚੋ। ਚਲੋ ਸਮਝਦਾਰ ਹੋ ਤੁਸੀਂ, ਸਮਝ ਗਏ ਮੇਰਾ ਇਸ਼ਾਰਾ। ਅੱਜ 23 ਜਨਵਰੀ 2026 ਪੰਚਮੀ ਤਿਥੀ ਆ, ਪੂਰਬ ਭਾਦਰਾਪਦ ਨਕਸ਼ਤਰ ਚੱਲ ਰਿਹਾ ਦੁਪਹਿਰ ਨੂੰ 2:33 ਤੱਕ, ਠੀਕ ਆ। ਬਸੰਤ ਪੰਚਮੀ ਅੱਜ ਰਵੇਗੀ, ਸਰਸਵਤੀ ਪੂਜਾ ਕੀਤੀ ਜਾਏ ਕਿ ਬੁੱਧ ਅੱਜ ਸ਼ਰਵਣ ਨਕਸ਼ਤਰ 'ਚ ਚਲੇ ਜਾਣਗੇ। ਰਾਹੂ ਕਾਲ ਦਾ ਟਾਈਮ 10:30 ਵਜੇ ਤੋਂ ਲੈ ਕੇ 12 ਵਜੇ ਤੱਕ ਰਹੇਗਾ। ਪਹਿਲੀ ਗੱਲ ਸੁਣੋ ਜੀ, ਬਸੰਤ ਪੰਚਮੀ ਤੇ ਸਰਸਵਤੀ ਮਾਤਾ ਦੀ ਪੂਜਾ ਕੀਤੀ ਜਾਂਦੀ ਹੈ। ਪੜ੍ਹਨ ਲਿਖਣ ਵਾਲੇ ਬੱਚੇ ਸਰਸਵਤੀ ਮਾਤਾ ਦੀ ਪੂਜਾ ਕਰਨ ਤੇ ਕਹਿੰਦੇ ਆਸ਼ੀਰਵਾਦ ਮਿਲਦਾ। ਚਲੋ ਮਾਂ ਦੀ ਪੂਜਾ ਕਰਨ ਤੇ ਹਮੇਸ਼ਾ ਆਸ਼ੀਰਵਾਦ ਮਿਲਦਾ, ਪਰ ਜਦੋਂ ਤੱਕ ਤੁਸੀਂ ਆਪਣੇ ਘਰ ਬੈਠੀ ਮਾਂ ਦਾ ਆਸ਼ੀਰਵਾਦ ਨਹੀਂ ਨਾ ਲੈਂਦੇ, ਉਹਦੇ ਤੋਂ ਉੱਤੇ ਕੋਈ ਮਾਤਾ ਨਹੀਂ ਹੈ। ਭਾਵੇਂ ਜਿੰਨੀਆਂ ਮਰਜ਼ੀ ਮੰਦਰ 'ਚ ਮਾਤਾ ਬੈਠੀਆਂ, ਪਰ ਤੁਹਾਡੀ ਮਾਤਾ ਤੋਂ ਉੱਤੇ ਕੋਈ ਨਹੀਂ ਹੈ, ਠੀਕ ਹੈ। ਉਹਨਾਂ ਦਾ ਆਸ਼ੀਰਵਾਦ ਲਓ ਕਿ ਵਿੱਦਿਆ ਤੇ ਗਿਆਨ ਘਰ ਤੋਂ ਹੀ ਤੇ ਆਪਣੇ ਮਾਂ ਦੇ ਆਸ਼ੀਰਵਾਦ ਤੋਂ ਹੀ ਹਰ ਤਰ੍ਹਾਂ ਦਾ ਗਿਆਨ ਮਿਲ ਜਾਂਦਾ ਆ। ਪਰ ਹਾਂ, ਜਿਹੜੇ ਲੋਕ ਸਰਸਵਤੀ ਪੂਜਨ ਕਰਦੇ ਆ ਉਹਨਾਂ ਨੂੰ ਤਾਂ ਚਲੋ ਕਰ ਲੈਣਾ ਚਾਹੀਦਾ, ਪਰ ਆਪਣੀ ਮਾਂ ਦਾ ਆਸ਼ੀਰਵਾਦ ਜ਼ਰੂਰ ਲੈਣਾ ਚਾਹੀਦਾ। ਨਾਲ ਹੀ ਗ੍ਰਹਿਾਂ ਦੇ ਮੁਤਾਬਕ ਅੱਜ 23 ਤਰੀਕ ਵਾਲੇ ਦਿਨ ਕੁੰਭ ਰਾਸ਼ੀ 'ਚ ਚੱਲ ਰਿਹਾ ਸੀ ਨਾ ਚੰਦਰਮਾ, ਸਵੇਰੇ 8:34 ਤੇ ਚਲਾ ਜਾਏਗਾ ਮੀਨ ਰਾਸ਼ੀ ਤੇ। ਤੇ ਮੀਨ ਰਾਸ਼ੀ 'ਚ ਤੁਹਾਨੂੰ ਪਤਾ ਪਹਿਲਾਂ ਤੋਂ ਸ਼ਨੀ ਬਿਰਾਜਮਾਨ ਹੈ ਤੇ ਸ਼ਨੀ ਚੰਦਰ ਦਾ ਯੋਗ ਪਹਿਲਾਂ ਰਾਹੂ ਨਾਲ ਸੀ, ਹੁਣ ਸ਼ਨੀ ਨਾਲ। ਬਸ ਮਨ ਦੀ ਪਰੇਸ਼ਾਨੀ ਪੁੱਛੋ ਨਾ ਕੁਛ, ਕਿੱਧਰ ਕਿੱਧਰ ਨੂੰ ਜਾਂਦੀ ਆ। ਪਰ ਚੰਦਰਮਾ ਅੱਜ ਗੁਰੂ ਦੇ ਨਕਸ਼ਤਰ 'ਚ ਇੰਨੀ ਚੰਗੀ ਗੱਲ ਆ, ਗੁਰੂ ਦਾ ਨਕਸ਼ਤਰ ਦੁਪਹਿਰ ਤੱਕ ਚੱਲੇਗਾ।
ਤੇ ਪੀਲੇ ਚੌਲ ਬਣਾਉਣਾ ਤੇ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਬੜਾ ਸ਼ੁਭ ਰਹੇਗਾ। ਤੇ ਅੱਜ ਸ਼ੁੱਕਰਵਾਰ ਵਾਲੇ ਦਿਨ ਉੱਤਰਾ ਭਾਦਰਾਪਦ ਨਕਸ਼ਤਰ 'ਚ 8:34 ਤੋਂ ਸ਼ਨੀ ਚੰਦਰ ਦਾ ਯੋਗ ਕੀ ਪ੍ਰਭਾਵ ਪਵੇਗਾ, ਇਸ ਬਾਰੇ ਆਪਾਂ ਜਾਣਦੇ ਹਾਂ। ਗੁਰੂ ਵਕਰੀ ਹੋਇਆ ਪਿਆ ਜੀ ਤੇ ਰਾਹੂ ਕੇਤੂ ਪਹਿਲਾਂ ਹੀ ਵਕਰੀ ਨੇ। ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਦੀ ਗੱਲ ਕਰੀਏ ਤਾਂ ਮੇਸ਼ ਰਾਸ਼ੀ ਵਾਲਿਆਂ ਦੇ ਲਈ ਅੱਜ ਬਸੰਤ ਪੰਚਮੀ ਤੇ ਪੀਲਾ ਰੰਗ ਸ਼ੁਭ, ਵੈਸੇ ਪੀਲਾ ਰੰਗ ਹੀ ਪਾਉਣਾ ਚਾਹੀਦਾ ਹੈ, ਹਨਾ। ਤੇ ਪੀਲੀ ਹਲਦੀ ਪਾ ਕੇ ਇਸ਼ਨਾਨ ਕਰ ਸਕਦੇ ਹੋ ਤੁਸੀਂ। ਚੰਦਰ 12ਵੇਂ ਆ ਤੇ ਮਾਨਸਿਕ ਕਲਪਾਹਟ ਤੋਂ ਬਚਣ ਦੇ ਲਈ ਪਾਣੀ 'ਚ ਪੀਲੀ ਹਲਦੀ ਪਾ ਕੇ ਇਸ਼ਨਾਨ ਕਰੋ, ਵਧੀਆ ਰਹੇਗਾ। ਮੱਥੇ ਤੇ ਪੀਲੀ ਹਲਦੀ ਲਗਾ ਸਕਦੇ ਹੋ। ਅੱਛਾ, ਪੀਲੇ ਰੰਗ ਦਾ ਸੂਟ ਹੈ ਨਹੀਂ ਤਾਂ ਕੋਈ ਜ਼ਰੂਰੀ ਨਹੀਂ ਹੈ ਪੀਲਾ ਪਾਉਣਾ ਜਾਂ ਪੀਲੀ ਸ਼ਰਟ ਹੀ ਪਾਉਣੀ ਹੈ, ਤਾਂ ਤੁਸੀਂ ਪੀਲੇ ਰੰਗ ਦਾ ਰੁਮਾਲ ਵੀ ਆਪਣੇ ਕੋਲ ਰੱਖ ਸਕਦੇ ਹੋ। ਰਸੋਈ 'ਚ ਬੈਠ ਕੇ ਖਾਣਾ ਜ਼ਰੂਰ ਖਾਓ ਤੇ ਪਤਾਸੇ ਦਾ ਸੇਵਨ ਜ਼ਰੂਰ ਕਰੋ। ਟੌਰਸ ਯਾਨੀ ਬ੍ਰਿਖ ਰਾਸ਼ੀ, ਬ੍ਰਹਸਪਤ ਦਾ ਨਕਸ਼ਤਰ ਮਿੱਤਰ ਨਹੀਂ ਹੈ, ਤਾਂ ਐਵੇਂ ਆਪਣੇ ਆਪ ਨੂੰ ਕੋਸਣਾ ਬੰਦ ਕਰ ਦਿਓ। ਮੋਟਾਪੇ ਨੂੰ ਲੈ ਕੇ, ਸਰੀਰ ਨੂੰ ਲੈ ਕੇ ਕੋਈ ਪਰੇਸ਼ਾਨੀ ਹੈ ਤਾਂ ਸੈਰ ਕਰੋ। ਗੱਲ ਗੱਲ ਤੇ ਰੁੱਸਣਾ ਸਹੀ ਗੱਲ ਨਹੀਂ ਹੈ, ਤਾਂ ਇਸ ਕਰਕੇ ਥੋੜ੍ਹਾ ਜਿਹਾ ਖੁਸ਼ ਵੀ ਰਹਿਣਾ ਚਾਹੀਦਾ, ਥੋੜ੍ਹਾ ਜਿਹਾ ਨਹੀਂ ਜ਼ਿਆਦਾ। ਆਉਣ ਵਾਲੇ ਕੱਲ੍ਹ ਦੀ ਚਿੰਤਾ ਘੱਟ ਕਰੋ ਤੇ ਪਤੰਗ ਵਗੈਰਾ ਚੜ੍ਹਾਉਣੇ ਆ ਤਾਂ ਥੋੜ੍ਹਾ ਜਿਹਾ ਦੇਖ ਕੇ ਆਲਾ ਦੁਆਲਾ, ਤੇ ਨਾਲ ਸ਼ੁੱਕਰ ਨੂੰ ਸ਼ੁਭ ਕਰਨ ਲਈ ਗਾਂ ਨੂੰ ਰੋਟੀ ਪਾ ਦਿਓ। ਜੈਮਿਨੀ ਯਾਨੀ ਮਿਥੁਨ ਰਾਸ਼ੀ, ਮਿਥੁਨ ਰਾਸ਼ੀ ਵਾਲਿਆਂ ਦੇ ਲਈ ਜੋ ਦੇਖਿਆ ਜਾਵੇ ਤਾਂ ਅੱਜ ਬਸੰਤ ਪੰਚਮੀ ਤੇ ਪੀਲੇ ਚੌਲ ਬਣਾਉਣੇ ਤਾਂ ਚਲੋ ਸਭ ਲਈ ਸ਼ੁਭ ਹੁੰਦੇ ਆ, ਪਰ ਪੰਛੀਆਂ ਨੂੰ ਅੱਜ ਥੋੜ੍ਹੇ ਜਿਹੇ ਪੀਲੇ ਚੌਲ ਜ਼ਰੂਰ ਪਾ ਦੇਣੇ ਆ, ਬਾਹਰ ਕਿਤੇ ਪਾ ਕੇ ਆਓ, ਬੁੱਧ ਸ਼ੁਭ ਹੋ ਜਾਂਦਾ। ਤੇ ਬੁੱਧ 8ਵੇਂ ਸਥਾਨ 'ਚ ਬਣਿਆ ਹੋਇਆ ਆ, ਥੋੜ੍ਹਾ ਜਿਹਾ ਪੇਟ ਸੰਬੰਧੀ ਧਿਆਨ ਦੇ ਕੇ ਭੱਜ ਨੱਠ ਜ਼ਿਆਦਾ ਨਹੀਂ ਕਰਨੀ, ਖਾਣਾ ਵੀ ਸਮੇਂ ਸਿਰ ਜ਼ਰੂਰ ਖਾ ਲੈਣਾ ਆ, ਠੀਕ। ਕੈਂਸਰ ਯਾਨੀ ਕਰਕ ਰਾਸ਼ੀ ਵਾਲਿਆਂ ਨੇ ਅੱਜ ਦੇ ਦਿਨ ਜੋ ਹੈ ਰੈੱਡ ਜਾਂ ਮੈਰੂਨ ਕਲਰ ਤੁਹਾਡਾ ਸ਼ੁਭ ਰਹੇਗਾ। ਸਿਤਾਰਿਆਂ ਦੇ ਮੁਤਾਬਕ ਚੰਦਰ ਅੱਜ ਤੁਹਾਡੀ ਰਾਸ਼ੀ ਤੋਂ 9ਵੇਂ ਸਥਾਨ 'ਚ ਹੈ। ਅਗਰ ਕਿਸੇ ਧਾਰਮਿਕ ਸਥਾਨ ਤੇ ਮੱਥਾ ਟੇਕਣ ਦਾ ਮਨ, ਪੰਚਮੀ ਨਹਾਉਣ ਦਾ ਮਨ ਕਰ ਰਿਹਾ ਹੈ ਤਾਂ 9 ਫੁੱਲ ਪੀਲੇ ਜ਼ਰੂਰ ਲੈ ਕੇ ਆਇਓ, ਮਹਾਰਾਜ ਦੇ ਤਾਬੇ ਰੱਖਿਓ, ਮੱਥਾ ਟੇਕਿਓ ਤਾਂ ਵਧੀਆ। ਤੇ ਨਾਲ ਹੀ ਤੁਸੀਂ ਅੱਜ ਹਲਦੀ ਲੰਗਰ 'ਚ ਦੇ ਸਕਦੇ ਹੋ। ਲਿਓ ਯਾਨੀ ਸਿੰਘ ਰਾਸ਼ੀ, ਸਿੰਘ ਰਾਸ਼ੀ ਵਾਲਿਆਂ ਨੂੰ ਅੱਜ ਥੋੜ੍ਹਾ ਜਿਹਾ ਆਪਣੀ ਸਿਹਤ ਦਾ, ਵਾਹਨ ਦਾ, ਆਪਣੇ ਲੱਤਾਂ ਗੋਡਿਆਂ ਦਾ ਧਿਆਨ ਰੱਖਣਾ ਚਾਹੀਦਾ। ਲੱਤਾਂ ਪੈਰਾਂ 'ਚ ਦਰਦ ਜਿਹਾ ਮਹਿਸੂਸ ਕਰੋਗੇ ਤੁਸੀਂ। ਚੰਦਰ ਅੱਜ 8ਵੇਂ ਸਥਾਨ 'ਚ ਹੈ, ਵਾਹਨ ਧਿਆਨ ਨਾਲ ਚਲਾਓ, ਯਾਤਰਾ ਜ਼ਰੂਰੀ ਨਾ ਹੋਵੇ ਤਾਂ ਟਾਲੋ। ਚਾਂਦੀ ਆਪਣੇ ਕੋਲ ਰੱਖ ਲੈਣੀ ਹੈ ਤੇ ਪਾਣੀ 'ਚ ਦੁੱਧ ਪਾ ਕੇ ਇਸ਼ਨਾਨ ਕਰ ਲੈਣਾ ਆ ਤੇ ਸ਼ੁਭ ਰੰਗ ਤੁਹਾਡਾ ਲਾਈਟ ਬਰਾਊਨ ਕਲਰ। ਵਰਗੋ ਯਾਨੀ ਕੰਨਿਆ ਰਾਸ਼ੀ, ਕੰਨਿਆ ਰਾਸ਼ੀ ਵਾਲਿਆਂ ਨੂੰ ਅੱਜ ਦੁੱਧ 'ਚ ਹਲਕਾ ਜਿਹਾ ਕੇਸਰ ਜਾਂ ਹਲਦੀ ਪਾ ਕੇ ਪੀ ਲੈਣੀ ਚਾਹੀਦੀ ਹੈ। ਨਾਲ ਹੀ ਗ੍ਰਹਿਾਂ ਦੇ ਮੁਤਾਬਕ ਕਿਉਂਕਿ ਬੁੱਧ ਮਾਲਕ ਹੈ ਤੇ ਨਾਲ ਸ਼ਨੀ ਚੰਦਰ 7ਵੇਂ ਸਥਾਨ 'ਚ ਹੈ, ਥੋੜ੍ਹੇ ਜਿਹੇ ਇਮੋਸ਼ਨਲ ਤੁਸੀਂ ਜ਼ਿਆਦਾ ਹੀ ਹੋ ਰਹੇ ਹੋ, ਥੋੜ੍ਹੀ ਕਲਪਾਹਟ ਵੀ ਤੁਹਾਨੂੰ ਹੋਈ ਹੈ ਪਰਿਵਾਰ ਨੂੰ ਲੈ ਕੇ, ਹਨਾ। ਪਰ ਕੋਸ਼ਿਸ਼ ਨਾਲ ਤੁਸੀਂ ਇਹ ਵੀ ਕਰਨੀ ਹੈ ਕਿ ਸ਼ੁਭ ਸ਼ੁਭ ਬੋਲਣਾ, ਚੰਗਾ ਬੋਲਣਾ ਹੈ, ਹਨਾ। ਤੇ ਬੱਚਿਆਂ ਨਾਲ ਥੋੜ੍ਹਾ ਤਾਲਮੇਲ ਬਣਾ ਕੇ ਰੱਖਣਾ ਆ ਤੇ ਕੋਸ਼ਿਸ਼ ਕਰਨੀ ਹੈ ਪਰਿਵਾਰ ਵਿੱਚ ਬੈਠਣਾ ਤੇ ਜ਼ਿਆਦਾ ਮੋਬਾਈਲ ਨਹੀਂ ਵਰਤਣਾ, ਠੀਕ। ਲਿਬਰਾ ਯਾਨੀ ਤੁਲਾ ਰਾਸ਼ੀ ਵਾਲਿਆਂ ਦੇ ਲਈ ਔਰੇਂਜ ਕਲਰ ਅੱਜ ਸ਼ੁਭ ਰਹੇਗਾ। ਸਿਤਾਰਿਆਂ ਮੁਤਾਬਕ ਸ਼ਨੀ ਚੰਦਰ 6ਵੇਂ ਸਥਾਨ 'ਚ ਹੈ, ਪੈਰ ਗਿੱਟੇ ਤੇ ਸੱਟ ਵੱਜ ਸਕਦੀ ਹੈ। ਜੋ ਵੀ ਪਤੰਗ ਚੜਾਉਣਾ, ਜੋ ਵੀ ਤੁਸੀਂ ਕਰਨਾ, ਥੋੜ੍ਹਾ ਜਿਹਾ ਆਪਣੇ ਆਪ ਨੂੰ ਧਿਆਨ 'ਚ ਰੱਖ ਕੇ, ਯਾਨੀ ਕਿ ਸਰੀਰ ਦਾ ਜ਼ਿਆਦਾ ਧਿਆਨ ਦੇਣਾ, ਠੀਕ। ਤੇ ਤਾਂ ਕਿ ਮਾਨਸਿਕ ਪਰੇਸ਼ਾਨੀ ਨਾ ਰਵੇ ਤੇ ਮਾਂ ਨਾਲ ਬਹਿਸਬਾਜ਼ੀ ਨਹੀਂ ਕਰਨੀ। ਅਗਰ ਪੇਰੈਂਟਸ ਰੋਕ ਰਹੇ ਆ ਤਾਂ ਉਹਨਾਂ ਦੀ ਗੱਲ ਸੁਣ ਵੀ ਲੈਣੀ ਆ, ਠੀਕ। ਰਾਤ ਨੂੰ ਦੁੱਧ ਦਾ ਸੇਵਨ ਬਿਲਕੁਲ ਵੀ ਨਹੀਂ ਕਰਨਾ ਤੇ ਕਿਉਂਕਿ ਚੰਦਰ ਬ੍ਰਹਿਸਪਤ ਦੇ ਘਰ 'ਚ ਆ, ਤਾਂ ਇਸ ਕਰਕੇ ਤੁਸੀਂ ਅੱਜ ਦੇ ਦਿਨ ਜੇ ਆਪਾਂ ਕਹੀਏ ਤਾਂ ਬ੍ਰਹਿਸਪਤ ਨੂੰ ਸ਼ੁਭ ਕਰਨ ਦੇ ਲਈ ਮਸਟਰਡ ਕਲਰ ਪਾ ਸਕਦੇ ਹੋ, ਠੀਕ। ਅਗਲੀ ਰਾਸ਼ੀ ਸਕੋਰਪੀਓ ਯਾਨੀ ਬ੍ਰਿਸ਼ਚਿਕ ਰਾਸ਼ੀ। ਬ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਲਈ ਸੋਚ ਅੱਛੀ ਸਭ ਅੱਛਾ। ਮਿਸ਼ਰੀ ਦਾ ਸੇਵਨ ਕਰਨਾ ਤੇ ਬੱਚਿਆਂ ਨੂੰ ਮਿਸ਼ਰੀ ਦੇਣਾ ਵਧੀਆ। ਮਿਸ਼ਰੀ ਅੱਜ ਤੁਸੀਂ ਧਾਰਮਿਕ ਸਥਾਨ ਤੇ ਵੀ ਚੜ੍ਹਾ ਸਕਦੇ ਹੋ, ਦਿਨ ਅੱਛਾ ਜਾਏਗਾ। ਰਾਤ ਨੂੰ ਦੁੱਧ ਦਾ ਸੇਵਨ ਤੁਸੀਂ ਵੀ ਨਾ ਹੀ ਕਰੋਗੇ ਤਾਂ ਵਧੀਆ। ਕੇਸਰ ਵਾਲੀ ਖੀਰ ਬੱਚਿਆਂ ਨੂੰ ਦੇਣੀ, ਬੱਚਿਆਂ ਨੂੰ ਖਿਲਾਉਣੀ ਅੱਜ ਦੇ ਦਿਨ ਦਾ ਤੁਹਾਡਾ ਉਪਾਅ ਰਹੇਗਾ। ਮਨ ਚੰਗਾ, ਸਰਕਲ ਚੰਗਾ, ਪਰ ਛੋਟੇ ਵੱਡੇ ਭਾਈ ਭੈਣ ਨਾਲ ਸੰਬੰਧ ਵੀ ਅੱਛੇ ਰੱਖੋ। ਗੱਲ ਗੱਲ ਤੇ ਦੋਸਤਾਂ ਨਾਲ ਲੜਨਾ ਜਾਂ ਪਰਿਵਾਰ ਨਾਲ ਲੜਨਾ ਸਹੀ ਗੱਲ ਨਹੀਂ ਹੈ। ਸੈਜੀਟੇਰੀਅਸ ਯਾਨੀ ਧਨੂ ਰਾਸ਼ੀ। ਧਨੂ ਰਾਸ਼ੀ ਵਾਲਿਆਂ ਦੀ ਥੋੜ੍ਹੀ ਮਾਤਾ ਦੀ ਸਿਹਤ ਅੱਜ ਖਰਾਬ ਹੋ ਸਕਦੀ ਹੈ। ਗੱਲ ਗੱਲ ਤੇ ਉਦਾਸੀ ਤੇ ਗੱਲ ਗੱਲ ਤੇ ਦੂਜੇ ਦੀ ਗੱਲ ਕੱਟ ਦੇਣਾ ਸਮਝਦਾਰੀ ਨਹੀਂ ਹੈ। ਥੋੜ੍ਹੀ ਦੂਸਰੇ ਦੀ ਸੁਣ ਵੀ ਲੈਣੀ ਚਾਹੀਦੀ ਹੈ। ਵੱਡੇ ਨੇ, ਬਜ਼ੁਰਗ ਨੇ, ਪੇਰੈਂਟਸ ਨੇ, ਗੱਲ ਆਰਾਮ ਨਾਲ ਸੁਣ ਕੇ ਉਸ ਦਾ ਜਵਾਬ ਦਿਓ ਤੁਸੀਂ। ਤੇ ਧਨੂ ਰਾਸ਼ੀ ਵਾਲਿਆਂ ਦੇ ਲਈ ਜੋ ਦੇਖਿਆ ਜਾਵੇ ਤਾਂ ਇੱਕਦਮ ਤੱਤਾ ਇੱਕਦਮ ਠੰਡਾ ਸੁਭਾਅ ਥੋੜ੍ਹਾ ਨੁਕਸਾਨ ਕਰਾਏਗਾ। ਚੱਲਦੇ ਪਾਣੀ ਵਿੱਚ ਥੋੜ੍ਹੇ ਜਿਹੇ ਚੌਲ ਤੇ ਉਹਦੇ 'ਚ ਚਮਚਾ ਕੁ ਹਲਦੀ ਪਾ ਕੇ ਜਲ ਪ੍ਰਵਾਹ ਕਰ ਦਿਓ, ਰਿਲੈਕਸ ਮਿਲੇਗੀ। ਕੈਪਰੀਕੌਨ ਮਕਰ ਰਾਸ਼ੀ। ਮਕਰ ਰਾਸ਼ੀ ਵਾਲਿਆਂ ਦੇ ਸੂਰਜ, ਬੁੱਧ, ਸ਼ੁੱਕਰ, ਮੰਗਲ ਇਕੱਠੇ ਆ ਲਗਨ ਵਿੱਚ ਤੇ ਨਾਲ ਸ਼ਨੀ ਚੰਦਰ ਦਾ ਯੋਗ ਬਣਿਆ ਤੀਜੇ ਸਥਾਨ ਵਿੱਚ। ਤੇ ਦੇਖਿਆ ਜਾਵੇ ਤਾਂ ਬ੍ਰਹਿਸਪਤ ਦਾ ਨਕਸ਼ਤਰ ਜੋ ਹੈ ਉਹ ਮਿੱਤਰ ਨਾ ਹੋਣ ਕਰਕੇ ਬਜ਼ੁਰਗਾਂ ਦੀ ਸਿਹਤ ਥੋੜ੍ਹੀ ਖਰਾਬ ਕਰੇਗਾ। ਮੌਸਮ ਦੇ ਐਕਸਪੋਜ਼ਰ ਤੋਂ ਆਪਣੇ ਆਪ ਨੂੰ ਬਚਾ ਕੇ ਰੱਖਣਾ ਤੁਸੀਂ। ਬ੍ਰਹਿਸਪਤ ਦਾ ਨਕਸ਼ਤਰ ਨੁਕਸਾਨ ਨਾ ਕਰੇ ਤੇ ਇਸ ਕਰਕੇ ਪੀਲੇ ਫੁੱਲਾਂ ਦੇ ਬੂਟੇ ਤੁਸੀਂ ਕਿਸੇ ਧਾਰਮਿਕ ਸਥਾਨ ਤੇ ਲਗਾ ਸਕਦੇ ਹੋ ਜਾਂ ਆਪਣੇ ਘਰ ਵੀ ਲਗਾ ਸਕਦੇ ਹੋ, ਐਡੀ ਕੋਈ ਗੱਲ ਨਹੀਂ, ਕਿਸੇ ਨੂੰ ਦੇ ਵੀ ਸਕਦੇ ਹੋ ਲਗਾਉਣ ਦੇ ਲਈ, ਠੀਕ। ਅਕਿਊਰਸ ਯਾਨੀ ਕੁੰਭ ਰਾਸ਼ੀ। ਕੁੰਭ ਰਾਸ਼ੀ ਵਾਲਿਆਂ ਦੇ ਲਈ ਸ਼ਨੀ ਚੰਦਰ ਦੂਸਰੇ ਸਥਾਨ ਵਿੱਚ ਹੈ, ਸ਼ਨੀ ਚੰਦਰ ਦਾ ਯੋਗ ਹੈ, ਬ੍ਰਹਿਸਪਤ ਦਾ ਨਕਸ਼ਤਰ ਹੈ, ਰਾਹੂ ਲਗਨ 'ਚ ਹੈ। ਮਰਜ਼ੀ ਕਰਨੀ ਚੰਗੀ ਹੈ, ਪਰ ਬਾਹਲੀ ਮਰਜ਼ੀ ਨੁਕਸਾਨ ਵੀ ਕਰਾ ਜਾਂਦੀ ਹੈ। ਕਿਤੇ ਵੀ ਜਾਣਾ, ਕਿਸੇ ਨਾਲ ਕੋਈ ਲੈਣ ਦੇਣ ਕਰਨਾ ਤਾਂ ਬਸ ਥੋੜ੍ਹਾ ਜਿਹਾ ਇਹ ਚੀਜ਼ ਨੂੰ ਸੰਭਲ ਕੇ ਕਰਨਾ ਕਿ ਇੱਕ ਤਾਂ ਨਜ਼ਰਾਂ ਤੋਂ ਬਚਣਾ ਤੇ ਦੂਜਾ ਮਾਂ ਪਿਓ ਦੇ ਨਾਲ ਗੱਲਬਾਤ ਕਰਕੇ ਸਲਾਹ ਕਰਕੇ ਹੀ ਅੱਗੇ ਵਧਣਾ ਤੇ ਤੀਜਾ ਪੈਸੇ ਦਾ ਲੈਣ ਦੇਣ ਧਿਆਨ ਨਾਲ ਕਰਨਾ ਤੇ ਚੌਥਾ ਸਭ ਤੋਂ ਜ਼ਰੂਰੀ ਗੱਲ, ਓਵਰ ਕੌਨਫੀਡੈਂਸ ਨੁਕਸਾਨ ਕਰਾਏਗਾ, ਠੀਕ ਆ। ਕੋਈ ਵੀ ਸਿਹਤ ਪ੍ਰਤੀ ਪਰੇਸ਼ਾਨੀ ਹੋਵੇ ਤਾਂ ਉਹਨੂੰ ਹਲਕੇ 'ਚ ਨਹੀਂ ਲੈਣਾ, ਠੀਕ। ਪਾਈਸਿਸ ਯਾਨੀ ਮੀਨ ਰਾਸ਼ੀ ਵਾਲਿਆਂ ਨੇ ਅੱਜ ਮਸਟਰਡ ਕਲਰ ਪਾ ਸਕਦੇ ਆ ਤੇ ਨਾਲ ਪੀਲੇ ਚੌਲ ਗੁੜ ਵਾਲੇ ਬਣਾ ਕੇ ਅਗਰ ਤੁਸੀਂ ਕਰਦੇ ਹੋ ਥੋੜ੍ਹੇ ਜਿਹੇ ਜਲ ਪ੍ਰਵਾਹ ਤੇ ਥੋੜ੍ਹੇ ਦਿੰਦੇ ਹੋ ਬੱਚਿਆਂ ਨੂੰ ਖਾਣ ਨੂੰ, ਤਾਂ ਸਮਝੋ ਸੂਰਜ ਤੇ ਬ੍ਰਹਿਸਪਤ ਦਾ ਨਕਸ਼ਤਰ ਦੋਨੋਂ ਅੱਛਾ ਕੰਮ ਕਰ ਜਾਣਗੇ। ਢੀਠ ਬਣ ਕੇ, ਜਿੱਦੀ ਬਣ ਕੇ, ਕੋਈ ਅੜੀ ਕਰਕੇ ਮਨਾਈ ਕੋਈ ਗੱਲ ਨੁਕਸਾਨ ਕਰਵਾ ਸਕਦੀ ਆ। ਜਿੱਥੇ ਕੁਦਰਤ ਰੋਕੇ, ਜਿੱਥੇ ਔਰਾ ਰੋਕੇ, ਜਿੱਥੇ ਮਾਂ ਪਿਓ ਦੀ ਮਰਜ਼ੀ ਨਾ ਹੋਵੇ, ਉੱਥੇ ਤੇ ਕੋਈ ਚੀਜ਼ ਕਰਨੀ ਚਾਹੀਦੀ ਨਹੀਂ। ਬਸ ਹਾਂ, ਜੇ ਤੁਹਾਨੂੰ ਜ਼ਿਆਦਾ ਜ਼ਰੂਰੀ ਲੱਗਦਾ ਤਾਂ ਤੁਹਾਡੇ ਮਾਤਾ ਪਿਤਾ ਉਸ ਚੀਜ਼ ਲਈ ਮੰਨ ਜਾਣਗੇ, ਪਰ ਜ਼ਿਆਦਾ ਜਿੱਦ ਨੁਕਸਾਨ ਕਰਾ ਸਕਦੀ ਆ। ਵਾਹਨ ਬਹੁਤ ਧਿਆਨ ਨਾਲ ਚਲਾਉਣਾ, ਠੀਕ।
ਇਹ ਸੀ ਜੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਤੁਹਾਨੂੰ ਦੱਸਿਆ ਲੌਜੀਕਲੀ ਗ੍ਰਹਿਾਂ ਮੁਤਾਬਕ ਕੀ ਕਰਨਾ ਚਾਹੀਦਾ ਤੇ ਕੀ ਨਹੀਂ ਕਰਨਾ ਚਾਹੀਦਾ। ਬਸੰਤ ਪੰਚਮੀ ਤੇ ਖਾਸ ਸੁਣੋ। ਪੰਚਮੀ ਤਿਥੀ ਤੇ ਧਾਰਮਿਕ ਸਥਾਨਾਂ ਤੇ ਇਸ਼ਨਾਨ ਕਰਨਾ ਸ਼ੁਭ ਮੰਨਿਆ ਜਾਂਦਾ ਹੈ, ਠੀਕ ਆ। ਪੰਚਮੀ ਲੱਗਦੀ ਆ ਕਈ ਜਗ੍ਹਾ ਤੇ, ਭਰਦੀ ਵੀ ਆ। ਸਰਸਵਤੀ ਦੀ ਪੂਜਾ ਕੀਤੀ ਜਾਂਦੀ ਹੈ। ਪੀਲੇ ਫੁੱਲ ਤੇ ਚਿੱਟੀਆਂ ਕਲੀਆਂ ਅਗਰ ਸਰਸਵਤੀ ਮਾਤਾ ਦੇ ਚੜਾਈਆਂ ਜਾਣ ਤਾਂ ਵਧੀਆ। ਜਿਨ੍ਹਾਂ ਦਾ ਵੀ ਕਹਿੰਦੇ ਪੇਪਰ ਕਲੀਅਰ ਨਹੀਂ ਹੁੰਦਾ, ਦੇਖੋ ਪੜ੍ਹਨਾ ਤੇ ਪੈਣਾ ਹੀ ਆ, ਪਰ ਹਾਂ ਹੱਥ 'ਚ ਬਾਣੀ ਫੜੀ ਹੋਈ, ਉਹ ਜੋ ਗਿਟਾਰ ਜਿਹੀ ਹੁੰਦੀ ਹੈ ਨਾ, ਉਹ ਵਜਾਉਂਦੀ ਹੋਈ ਮੂਰਤੀ ਬਣਾਈ ਗਈ ਆ। ਤਾਂ ਮਿਊਜ਼ਿਕ, ਜਿਨ੍ਹਾਂ ਨੂੰ ਮਿਊਜ਼ਿਕ ਦਾ ਸ਼ੌਂਕ ਹੈ ਜਾਂ ਜੋ ਬੱਚੇ ਪੜ੍ਹ ਰਹੇ ਆ, ਤਾਂ ਉਹ ਚਿੱਟੀ ਬਰਫੀ ਧਾਰਮਿਕ ਸਥਾਨ 'ਤੇ ਅੱਜ ਦੇ ਦਿਨ ਚੜ੍ਹਾ ਸਕਦੇ ਆ। ਪੀਲੇ ਗੁੜ ਵਾਲੇ ਚੌਲ ਬਣਾਉਣੇ ਜਾਂ ਪੀਲੇ ਦੇਸੀ ਖੰਡ ਵਾਲੇ ਚੌਲ ਬਣਾਉਣੇ ਜਾਂ ਕੇਸਰ ਵਾਲੀ ਖੀਰ ਬਣਾਉਣੀ, ਬਸੰਤ ਪੰਚਮੀ 'ਤੇ ਖਾਣੀ ਸ਼ੁਭ ਮੰਨੀ ਜਾਂਦੀ ਹੈ। ਅਤੇ ਨਾਲ ਤੁਹਾਨੂੰ ਪਤਾ ਹੀ ਹੈ ਇੰਜੋਇਮੈਂਟ ਕਰਨੀ ਹੈ, ਗਾਣੇ ਸੁਣਨੇ ਆ, ਤਾਂ ਹਰ ਚੀਜ਼ ਜੋ ਤੁਸੀਂ ਤੁਹਾਡੇ ਮਨ ਨੂੰ ਖੁਸ਼ੀ ਦਿੰਦੀ ਹੈ ਕਰੋ। ਪਤੰਗ ਚੜ੍ਹਾਉਣੇ ਆ ਤਾਂ ਬੱਚਿਆਂ ਦਾ ਖਾਸ ਧਿਆਨ ਰੱਖੋ। ਇੱਕ ਤਾਂ ਚਾਈਨਾ ਦੀ ਡੋਰ ਨਾ ਵਰਤੋ ਪਲੀਜ਼। ਜਿਸ ਚੀਜ਼ ਨਾਲ ਕਿਸੇ ਦਾ ਨੁਕਸਾਨ ਹੋਵੇ ਉਹ ਕੀ ਖੁਸ਼ੀ ਦਊਗੀ ਸਾਨੂੰ? ਅਗਰ ਅਸੀਂ ਚਾਰ ਪਤੰਗ ਕੱਟ ਵੀ ਦੇਵਾਂਗੇ ਤੇ ਜੇ ਕਿਸੇ ਦਾ ਹੱਥ ਕੋਈ, ਉਹ ਦੇਖੋ ਬੱਚਿਆਂ ਦੀਆਂ ਆਹ ਵੱਢੇ ਜਾਂਦੇ ਆ ਹੱਥ, ਤੇ ਫਿਰ ਕੀ ਫਾਇਦਾ, ਹੈ ਨਾ? ਤਾਂ ਉਹ ਇੱਦਾਂ ਦੀ ਚੀਜ਼ ਨਾ ਵਰਤੋ। ਦੂਜੀ ਗੱਲ ਇਹ ਆ ਕਿ ਪਤੰਗ ਚੜ੍ਹਾਉਂਦੇ ਸਮੇਂ ਇਹ ਵੀ ਧਿਆਨ ਰੱਖੋ ਕਿ ਆਲੇ ਦੁਆਲੇ ਭੱਜਣ ਲੱਗਿਆਂ, ਦੇਖਣ ਲੱਗਿਆਂ, ਸੜਕ ਪਾਰ ਕਰਨ ਲੱਗਿਆਂ ਵੀ ਕਿਤੇ ਪਤੰਗ 10 ਦਾ ਹੋਊਗਾ, 20 ਦਾ ਹੋਊਗਾ, 50 ਦਾ ਹੋਊਗਾ, 150 ਦਾ ਹੋਊਗਾ, ਕਿ ਐਵੇਂ ਲੱਤਾਂ ਗੋਡੇ ਥੋੜ੍ਹਾ ਹੀ ਤੁੜਾਉਣੇ ਆ ਬੱਚਿਆਂ ਨੂੰ, ਥੋੜ੍ਹਾ ਸੰਭਾਲੋ, ਕੋਈ ਗੱਲ ਨਹੀਂ, ਆਪਾਂ ਲੈ ਲਾਂਗੇ ਨਵੇਂ ਪਤੰਗ, ਪਰ ਇਹ ਨਹੀਂ ਹੈ ਕਿ ਆਪਾਂ ਮਤਲਬ ਆਪਣਾ ਕੋਈ ਨੁਕਸਾਨ ਹੀ ਕਰਾ ਲੈਣਾ, ਤਾਂ ਥੋੜ੍ਹਾ ਜਿਹਾ ਧਿਆਨ ਰੱਖਣਾ ਚੰਗਾ। ਤਾਂ ਬਸੰਤ ਪੰਚਮੀ ਦੀਆਂ ਆਪ ਸਭ ਨੂੰ ਬਹੁਤ ਸਾਰੀਆਂ ਮੁਬਾਰਕਾਂ। ਬਣਾਓ ਪੀਲੇ ਚੌਲ, ਪਾਓ ਪੀਲਾ ਰੰਗ ਤੇ ਖੂਬ ਇੰਜੋਏ ਕਰੋ, ਖੁਸ਼ ਰਹੋ ਤੇ ਪਰਮਾਤਮਾ ਤੁਹਾਨੂੰ ਆਸ਼ੀਰਵਾਦ ਬਣਾ ਕੇ ਰੱਖੇ। ਸਤਿ ਸ਼੍ਰੀ ਅਕਾਲ।